ਉੱਥੇ ਇੱਕ ਟੈਂਪੂ ਦਾ ਸ਼ੀਸ਼ਾ ਤੋੜਿਆ ਗਿਆ, ਟੈਂਪੂ ਤੋੜਿਆ ਗਿਆ, ਸਵਿਫਟ ਗੱਡੀ ਉਹ ਤੋੜੀ ਗਈ। ਹੋਰ ਵੀ ਉੱਥੇ ਇੱਟਾਂ ਰੋੜਾਂ ਦਾ, ਟੀਨਾਂ ਟੁੱਟ ਗਈਆਂ ਨਾਲ ਦੇ ਪਾਸੇ ਜਿਹੜੇ ਘਰ ਸੀ ਗੁਆਂਢੀ।
ਨਸ਼ੇੜੀਆਂ ਅਤੇ ਹੜਕੰਪ ਮਚਾਉਣ ਵਾਲਿਆਂ ਨੂੰ ਰੋਕਣਾ ਨੌਜਵਾਨਾਂ ਨੂੰ ਪੈ ਗਿਆ ਮਹਿੰਗਾ। ਮਾਮਲਾ ਅੰਮ੍ਰਿਤਸਰ ਦੀ ਚੌਂਕੀ ਬੀ ਬਲਾਕ ਅਧੀਨ ਆਉਂਦੇ ਇਲਾਕਾ ਢੁਪਈ ਤੋਂ ਹੈ, ਜਿੱਥੋਂ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੂੰ ਚੌਂਕ ਵਿੱਚ ਨਸ਼ੇ ਕਰਨ ਤੇ ਲੜਕੀਆਂ ਨੂੰ ਛੇੜਨ ਵਾਲੇ ਨੌਜਵਾਨ ਰੋਕਣਾ ਮਹਿੰਗਾ ਪੈ ਗਿਆ, ਜਿਸ ਦੇ ਚੱਲਦੇ ਨੌਜਵਾਨਾਂ ਵੱਲੋਂ ਅੰਗਰੇਜ਼ ਸਿੰਘ ਦੇ ਘਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਲਾਕੇ ਦੇ ਮੋਹਤਬਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਇਹਨਾਂ ਨੌਜਵਾਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਗਿਆ, ਪਰ ਅੱਜ ਬਾਰ-ਬਾਰ ਸਮਝਾਉਣ ਤੋਂ ਬਾਅਦ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਸੀ, ਜਿਸ ਦੇ ਚੱਲਦੇ ਹੁਣ ਅਸੀਂ ਇਲਾਕੇ ਦੇ ਮੋਹਤਬਰਾਂ ਨਾਲ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਵਾਂਗੇ।
ਰਾਤੀਂ 15-20 ਮੁੰਡੇ ਘਰੇ ਆ ਕੇ ਆਏ ਨੇ, ਮੇਰੇ ਉੱਤੇ ਹਮਲਾ ਕੀਤਾ ਆ ਇਹਨਾਂ ਨੇ।
ਕੀ ਕਹਿੰਦੇ ਆ?
ਇਹ ਕਹਿੰਦੇ ਸੀ ਤੂੰ ਵਿੱਚ ਪਿਆ। ਇਹਨਾਂ ਨੇ ਪਹਿਲੋਂ ਵੀ ਉਹਦੇ ਵੱਡੇ ਭਰਾ ਦਾ ਸਿਰ ਪਾੜਿਆ ਆ ਇਹਨਾਂ ਜਗ੍ਹਾ, ਉਦੋਂ ਵੀ ਉਹਦੇ ਕੋਈ ਕਾਰਵਾਈ ਮਤਲਬ ਵੀ ਨਹੀਂ ਹੋਈ ਇੰਨੀ ਹੈ, ਤੇ ਹੁਣ ਫੇਰ ਆ ਤੇ ਇਹਨਾਂ ਨੇ ਫੇਰ ਆ ਉਹਦੇ ਰਾਤੀਂ ਉੱਤੇ ਹਮਲਾ ਕੀਤਾ ਆ। ਗੱਡੀਆਂ ਵੀ ਤੋੜੀਆਂ, ਟੈਂਪੂ ਵੀ ਤੋੜਿਆ। ਤੁਸੀਂ ਵੇਖੋ ਤੇ ਸਹੀ, ਦਰਵਾਜ਼ਾ ਵੀ ਸਾਰਾ ਤੋੜਿਆ ਹੋਇਆ ਇਹਨਾਂ ਨੇ। ਤੇ ਮੈਂ ਬੜੀ ਮੁਸ਼ਕਲ ਨਾਲ ਬਚਾਈ ਹੈ।
ਤੁਹਾਡੀ ਗਲੀ ਵਿੱਚ ਆ ਗਏ ਮੁੰਡੇ?
ਕੀ?
ਕਰਦੇ ਕੀ?
ਇਹ ਉੱਥੇ ਬੀੜੀ ਸਿਗਰਟਾਂ, ਉਹ ਸ਼ਰਾਬ ਪੀਂਦੇ ਰਹਿੰਦੇ ਆ ਤੇ ਕੁੜੀਆਂ ਕੜੀਆਂ ਛੇੜਦੇ ਰਹਿੰਦੇ ਆ। ਇਸੇ ਕਰਕੇ ਇਹਨੂੰ ਡੱਕਿਆ ਸੀ ਤੇ ਚਿੱਟਾ ਚੁੱਟਾ ਵੀ ਉੱਥੇ ਪੀਂਦੇ ਰਹਿੰਦੇ ਆ।
ਅੱਛਾ।
ਹਾਂਜੀ।
ਫੇਰ?
ਉੱਥੇ ਟੈਂਪੂ ਦੇ ਵਿੱਚ ਰਾਤ ਨੂੰ ਉੱਥੇ ਸਮਾਨ ਸਮੂਨ ਪੀਂਦੇ ਰਹਿੰਦੇ ਨੇ ਸਾਰੇ।
ਹੈਪੀ ਨਾਂ ਦੇ ਮੁੰਡੇ ਦੀ। ਸੋ ਅਸੀਂ ਉੱਥੇ ਛਡਾਇਆ ਸਗੋਂ ਕਿ ਚਲੋ ਯਾਰ, ਲੜਾਈ ਨੂੰ ਖਤਮ ਕਰੋ। ਉਹਦੇ ਤਿੰਨ ਜਗ੍ਹਾ ਤੋਂ ਸਿਰ ਪਾਟਾ ਹੋਇਆ ਸੀ। ਸੋ ਅਸੀਂ ਛਡਾਇਆ। ਸੋ ਛਡਾਉਣ ਤੋਂ ਬਾਅਦ ਇਹ 30-40 ਜਾਣੇ ਫੇਰ ਅੱਧੇ ਘੰਟੇ ਬਾਅਦ ਉੱਥੇ ਲੈ ਕੇ ਆਏ, ਮਹੱਲੇਦਾਰੀ ਦੇ ਵਿੱਚ ਬੋਤਲਾਂ ਚਲਾਈਆਂ ਔਰ ਚੰਗਾ ਗਦਰ ਦਹਿਸ਼ਤ ਦਾ ਮਾਹੌਲ ਬਣਾਇਆ। ਸੋ ਅਸੀਂ ਉਸ ਚੀਜ਼ ਨੂੰ ਅੱਜ 12 ਤਰੀਕ ਹੋ ਗਈ ਹੈ, 13 ਤਰੀਕ, ਹੁਣ ਤੱਕ ਉਹਨੂੰ ਅਸੀਂ ਡਿਲੇ ਰੱਖਿਆ ਕਿ ਕੋਈ ਗੱਲ ਨਹੀਂ, ਮਹੱਲੇਦਾਰੀ ਏ, ਸਾਰਾ ਇੱਕੋ ਹੀ ਪਰਿਵਾਰ ਹੈ, ਇਹਨੂੰ ਬਹਿ ਕੇ ਮਸਲਾ ਹੱਲ ਕਰ ਲਾਂਗੇ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕੋਈ ਇੰਨਾ ਪ੍ਰੈਸ਼ਰ ਨਹੀਂ ਪਾਇਆ। ਪਰ ਉਸ ਦੇ ਬਾਵਜੂਦ ਕੀ ਹੋਇਆ, ਉਹਨਾਂ ਨੇ ਗਲਤ ਮਤਲਬ ਸਮਝ ਲਿਆ ਕਿ ਪੁਲਿਸ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ, ਪ੍ਰਧਾਨਾਂ ਨੇ ਕੀ ਕੀਤਾ ਜਾਂ ਕੋਈ ਪਰਿਵਾਰ ਕੀ ਕਰਨ ਡਿਆ ਜਾਂ ਇੱਥੇ ਮਹੱਲੇਦਾਰੀ ਕੀ ਕੀਤਾ। ਸੋ ਉਹਨਾਂ ਨੇ ਬੀਤੇ ਰਾਤ ਅੰਗਰੇਜ਼ ਸਿੰਘ ਦੇ ਘਰ 10-15 ਜਣੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹ ਗੇਟ ਨੂੰ ਹੀ ਵੱਢ ਦਿੱਤਾ ਏ। ਸੋ ਉਹਨੇ ਜਾਨ ਬਚਾ ਕੇ ਆਪਣੀ ਉੱਥੋਂ ਭੱਜਿਆ, ਕੋਠੇ ਕੰਧ ਟੱਪ ਕੇ।
ਤੇ ਜੇ ਉਹ ਤੇਜ਼ਧਾਰ ਹਥਿਆਰ ਗੇਟ ਨੂੰ ਵੱਢ ਸਕਦੇ ਆ ਤੇ ਉਹਨੂੰ ਵੀ ਜਾਨੋਂ ਮਾਰ ਦੇਣਾ ਸੀ।
ਤਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋੜੀਆਂ ਗਈਆਂ?
ਉੱਥੇ ਇੱਕ ਟੈਂਪੂ ਦਾ ਸ਼ੀਸ਼ਾ ਤੋੜਿਆ ਗਿਆ, ਟੈਂਪੂ ਤੋੜਿਆ ਗਿਆ, ਸ਼ਿਫਟ ਗੱਡੀ ਉਹ ਤੋੜੀ ਗਈ। ਹੋਰ ਵੀ ਉੱਥੇ ਇੱਟਾਂ ਰੋੜਾਂ ਦਾ, ਟੀਨਾਂ ਟੁੱਟ ਗਈਆਂ ਨਾਲ ਦੇ ਪਾਸੇ ਜਿਹੜੇ ਘਰ ਸੀ ਗੁਆਂਢੀ।
ਕਿੰਨਾ ਟਾਈਮ ਗੁੰਡਾਗਰਦੀ ਕੀਤੀ ਗਈ ਇਹਨਾਂ ਵੱਲੋਂ?
ਇਹ ਉੱਥੇ 15-20 ਮਿੰਟ ਇਹਨਾਂ ਨੇ ਪੂਰਾ ਗਦਰ ਮਚਾਇਆ ਜੀ, ਪੂਰਾ ਗੁੰਡਾਗਰਦੀ ਦਾ ਮਾਹੌਲ ਬਣਾਇਆ।
ਤੇ ਕੀ ਮੰਗ ਆ ਤੁਹਾਡੀ?
ਮੰਗ ਇਹੋ ਹੀ ਹੈ ਜੀ, ਉੱਥੇ ਸਾਨੂੰ ਇਨਸਾਫ ਮਿਲੇ। ਸੋ ਇਹ ਜਿਹੜਾ ਗੁੰਡਾਗਰਦੀ ਦਾ, ਇੱਕ ਗੁੰਡਾਗਰਦੀ ਖਤਮ ਹੋਵੇ, ਉੱਥੇ ਚੌਂਕ ਦੇ ਵਿੱਚ ਨਾ ਖਲੋਣ ਕੋਈ, ਗਲੀ ਦੇ ਵਿੱਚ ਗੁੰਡਾਗਰਦੀ ਨਾ ਹੋਵੇ ਜੀ।
ਇਹਦੀ ਮੈਨੂੰ ਸ਼ਿਕਾਇਤ ਆਈ ਸੀਗੀ ਜੀ, ਅਸੀਂ ਮੌਕੇ ਤੇ ਗਏ ਆ, ਲੇਕਿਨ ਕਿਸੇ ਵੀ ਪਾਰਟੀ ਨੇ ਕੋਈ ਕੰਪਲੇਂਟ ਨਹੀਂ ਕੀਤੀ। ਫਿਰ ਵੀ ਵੈਰੀਫਾਈ ਕਰਕੇ ਜਿੰਨਾ ਜਿੰਨਾ ਬੰਦਿਆਂ ਦੇ ਨਾਂ ਲੈ ਰਹੇ ਨੇ, ਉਹਨਾਂ ਵਿਰੁੱਧ ਬਣਦੀ ਕਾਰਵਾਈ ਕਰ।
ਸਰ, ਕਾਰਨ ਕੀ ਰਿਹਾ ਜੀ ਝਗੜੇ ਦਾ ਉਹਨਾਂ ਦਾ?
ਕਾਰਨ ਇਹਨਾਂ ਦੀ ਕੋਈ ਪੁਰਾਣੀ ਆਪਣੀ ਰੰਜਿਸ਼ ਆ।
ਹਾਂਜੀ, ਤੇ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ ਜੀ?
ਇਹ ਤਕਰੀਬਨ ਹਫ਼ਤਾ ਕੀ ਹੋਇਆ।
ਹਾਂਜੀ, ਤੇ ਸਰ, ਕਿੰਨੀ ਵਾਰੀ ਝਗੜਾ ਹੋ ਚੁੱਕਾ ਜੀ ਇਹਨਾਂ ਦਾ ਉਸੇ ਇਲਾਕੇ ਦੇ ਵਿੱਚ?
ਇੱਕ ਦੋ ਵਾਰੀ ਹੋਇਆ, ਲੇਕਿਨ ਇਹਨਾਂ ਦੇ ਆਪਸੀ ਮੌਤਬਰੀ ਰੋਕ ਦਿੰਦੇ ਰਹੇ ਆ ਕਿ ਅਸੀਂ ਕਰਾਵਾਂਗੇ ਜੀ ਪੁਲਿਸ ਕੋਲੋਂ ਕਾਰਵਾਈ, ਅਜੇ ਅਸੀਂ ਕੋਈ ਨਹੀਂ ਕਰਾਉਣੀ ਚਾਹੁੰਦੇ।
ਤਾਂ ਅੱਜ ਇਹਨਾਂ ਦੇ ਵੱਲੋਂ ਕਾਰਵਾਈ ਕਰਵਾਈ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦੇ?
ਨਹੀਂ, ਅਜੇ ਤੱਕ ਮੇਰੇ ਕੋਲ ਕੋਈ ਨਹੀਂ ਆਇਆ ਜੀ।
ਅੱਛਾ ਜੀ, ਸ਼ਿਕਾਇਤ ਕੋਈ ਨਹੀਂ ਆਈ।
ਕੰਪਲੇਂਟ ਕਰਨੀ ਹੈ।
ਤੇ ਜੇਕਰ ਕੋਈ ਸ਼ਿਕਾਇਤ ਦਿੰਦੇ ਆ ਤੇ ਫੇਰ ਕਾਰਵਾਈ ਕੀਤੀ ਜਾਏਗੀ?
ਸ਼ਿਕਾਇਤ ਤੋਂ ਬਗੈਰ ਹੀ ਮੈਂ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕਰ ਰਿਹਾ।
ਠੀਕ ਹੈ ਜੀ।